ਕਿ ਚੱਲੀ ਕਿੱਥੇ ਤੁਹਾਡੇ ਕੋਲ?
ਚੱਲੀ ਕੀ ਹੈ ਸਰ, ਮੈਂ ਜਦੋਂ ਐ ਐ ਰੱਖੀ ਆ, ਆਪੇ ਉਹ ਨਿਕਲ ਗਈ ਆ ਦਰਨਾਲੀ 'ਚ।
ਕਿੱਥੇ ਬੈਠਾ ਹਾਂ? ਡਰਿੰਕ ਕੀਤੀ ਆ?
ਹਾਂ, ਡਰਿੰਕ ਕੀ ਸੀ ਵੀ ਫੌਜੀ ਬੰਦਾ ਮੈਂ ਪੈੱਗ ਨਿੱਕਾ ਜਿਹਾ ਲਾਇਆ ਵਾ।
ਸਵਾਰੀਆਂ ਨਾਲ ਭਰੀ ਬੱਸ ਦੇ ਵਿੱਚ ਬੈਠੇ ਇੱਕ ਨੌਜਵਾਨ ਨੇ ਜਦੋਂ ਗੋਲੀ ਚਲਾਈ ਤਾਂ ਸਵਾਰੀਆਂ ਦੇ ਸਾਹ ਸੁਕਾ ਦਿੱਤੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਮਾਮਲਾ ਤਰਨ ਤਾਰਨ ਦੇ ਬੱਸ ਸਟੈਂਡ ਦਾ ਹੈ, ਜਿੱਥੇ ਚਸ਼ਮਦੀਦ ਨੇ ਦੱਸਿਆ ਕਿ ਇੱਕ ਨੌਜਵਾਨ ਨੇ ਰਾਈਫਲ ਦੇ ਵਿੱਚ ਪਹਿਲਾਂ ਗੋਲੀ ਪਾਈ ਤੇ ਫਿਰ ਹਵਾਈ ਫਾਇਰ ਕਰ ਦਿੱਤਾ।
ਕੀ ਗੱਲਬਾਤ ਹੋਈ ਸੀ?
ਟੋਟੀਆਂ ਤੋਂ। ਗੱਲਬਾਤ ਕੁਛ ਨਹੀਂ ਸੀ, ਉਹਨੇ ਰਫਲ ਦੇ ਵਿੱਚ ਗੋਲੀ ਪਾ ਕੇ ਤੇ ਇਦਾਂ ਗੋਲੀ ਚਲਾਈ ਤਾਂ ਨੂੰ। ਆਹੋ, ਪਤਾ ਨਹੀਂ, ਮੈਂ ਨਹੀਂ ਜਾਂਦਾ ਇਹਨਾਂ ਨੂੰ।
ਕੌਣ ਸੀਗਾ ਇਹ? ਤੇ ਗੋਲੀ ਚੱਲੀ ਕਿਸ ਨੂੰ ਗਈ ਕਿਸ ਨੂੰ?
ਐ ਨੂੰ ਗਈ ਤਾਂ ਨੂੰ ਕੱਢਿਆ ਨਾ ਫਿਰ।
ਤੇ ਬੱਸ 'ਚ ਚੱਲ ਜਾਂਦੀ ਤੇ ਕੋਈ ਨੁਕਸਾਨ ਹੋ ਸਕਦਾ ਸੀ।
ਤੇ ਉਹ ਸਵਾਰੀ ਨਹੀਂ ਇਧਰੋਂ ਕੋਈ ਨਜ਼ਰ ਆਈ ਤੇ ਉਹ ਉਹਨੇ ਤਾਂ ਨੂੰ ਕੱਢਤਾ ਫੈਲ ਇੱਕ।
ਗੋਲੀ ਚਲਾਉਣ ਵਾਲੇ ਨੌਜਵਾਨ ਨੇ ਕਿਹਾ ਕਿ ਉਹ ਸਾਬਕਾ ਫੌਜੀ ਹੈ, ਉਸਨੇ ਗੋਲੀ ਚਲਾਈ ਨਹੀਂ, ਅਚਾਨਕ ਚੱਲੀ ਹੈ। ਉਸਨੇ ਨਸ਼ਾ ਕਰਨ ਦੀ ਗੱਲ ਵੀ ਕਬੂਲੀ।
ਮੇਰਾ ਨਾਂ ਰਸਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਆ?
ਸਰ, ਮੈਂ ਯੂ ਐਨ ਮਿਸ਼ਨ ਦੇ ਵਿੱਚ ਵੀ ਨੌਕਰੀ ਕੀਤੀ ਆ, ਗੁਰੂ ਜੋਨ ਬਟਾਲੀਅਨ ਦਾ ਬੰਦਾ ਤੇਰਾਂ ਸਿਖਲਾਈ ਦਾ।
ਹੂੰ
ਅਤੇ ਮੈਂ ਤਾਂ ਰੱਖੀ ਆ, ਨਿਕਲ ਗਈ ਆ। ਮੈਂ ਕੋਈ ਮੈਂ ਤਾਂ ਪਹਿਲੀ ਵਾਰੀ ਪੰਜਾਬ ਵੇਖਿਆ ਅਤੇ ਮੈਂ ਆਇਆ ਵੀ ਚਲੋ ਪੰਜਾਬੀ ਬੰਦਾ, ਪੱਗ ਵਾਲਾ ਬੰਦਾ ਨਜ਼ਰ ਆਉਂਦਾ ਰੱਬੀ ਕਿਤੇ।
ਹੂੰ
ਅਤੇ ਮੈਨੂੰ ਖੁਸ਼ੀ ਬੜੀ ਹੋਈ ਇਸ ਚੀਜ਼ ਦੀ ਵੀ ਮੈਂ ਇੰਨੇ ਚਿਰ ਬਾਅਦ ਪੰਜਾਬ ਦੇ ਵਿੱਚ ਆਇਆ।
ਪਿੰਡ ਕਿਹੜਾ ਆਪਣਾ?
ਪਿੰਡ ਲੁਹਾਰ ਹੈ।
ਤੇ ਕਿੱਥੇ ਗੋਲੀ ਕਿ- ਚੱਲੀ ਕਿੱਥੇ ਤੁਹਾਡੇ ਕੋਲ?
ਕਿਉਂ ਚੱਲੀ ਕੀ ਹੈ ਸਰ, ਮੈਂ ਜਦੋਂ ਐ ਐ ਰੱਖੀ ਆ, ਆਪੇ ਉਹ ਨਿਕਲ ਗਈ ਆ ਦਰਨਾਲੀ 'ਚੋਂ ਬੱਸ 'ਚ।
ਕਿੱਥੇ ਬੈਠਾ ਹਾਂ?
ਮੈਂ ਸਰ ਚਲਾਈ, ਮੈਨੂੰ ਤਾਂ ਖੁਸ਼ੀ ਇੰਨੀ ਹੋ ਰਹੀ ਕਿ ਅੱਜ ਘਰ ਜਾ ਰਿਹਾ ਵਾਂ, ਪੰਜਾਬ 'ਚ ਆ ਗਿਆ, ਆਪਦੇ ਘਰ ਆ ਰਿਹਾ। ਅਤੇ ਆਹ ਮੈਨੂੰ ਹੋਰ ਹੀ ਕਸੂਤਾ ਜੱਭ ਪਾਤਾ।
ਹੁਣ ਕੀ ਗੱਲਬਾਤ ਹੋਈ ਆ?
ਹੁਣ ਕਿਹਨਾਂ ਨੇ ਲਿਆਂਦਾ?
ਸਰ, ਇਹ ਇਹ ਮੈਨੂੰ ਇੱਥੇ ਲਿਆਇਆ ਵੀ ਤੂੰ ਇਹ ਕਿੱਦਾਂ ਨਿਕਲ ਗਈ ਪੁਲਿਸ ਨੇ।
ਕਿੱਥੇ ਲਿਆਂਦਾ? ਕਿੱਥੇ ਲਿਆਂਦਾ?
ਅਤੇ ਸਰ, ਇਹੋ ਜਿਹੀ ਸਾਡੇ ਜਦੋਂ ਦਿਮਾਗ 'ਚ ਹੀ ਨਹੀਂ, ਦਿਲ 'ਚ ਨਹੀਂ। ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਦਾਸ ਹਾਂ। ਗੁਰੂ
ਤੇ ਜੇ ਗੋਲੀ ਨਾਲ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਇਹਦਾ?
ਸਰ, ਉੱਪਰ ਨੂੰ ਨਿਕਲੀ ਆ, ਹੋਇਆ ਨਹੀਂ ਆ।
ਨੁਕਸਾਨ ਨਹੀਂ ਹੋਇਆ।
ਬਾਕੀ ਅੱਗੇ ਨਾ ਵਿਘਨ ਪਾਓ, ਮੈਂ ਗਰੀਬ ਬੱਚਾ ਵਾਂ, ਮੈਨੂੰ ਮਾਫ ਕਰੋ।
ਡਰਿੰਕ ਕੀਤੀ ਆ?
ਹਾਂ, ਡਰਿੰਕ ਕੀ ਸੀ ਵੀ ਫੌਜੀ ਬੰਦਾ ਮੈਂ ਪੈੱਗ ਨਿੱਕਾ ਜਿਹਾ ਲਾਇਆ ਵਾ, ਪਰ ਉਹ ਸਰ ਨਿਕਲ ਗਈ ਆ। ਐਂ ਥੋੜ੍ਹੀ ਅਸੀਂ ਆਪਦੇ ਪੰਜਾਬ ਦੇ ਵਿੱਚ ਹੀ ਕੋਈ।
ਉਧਰ ਇਸ ਮਾਮਲੇ 'ਚ ਪੁਲਿਸ ਅਧਿਕਾਰੀ ਨੇ ਕਿਹਾ ਕਿ ਰਾਈਫਲ ਨੂੰ ਕਬਜ਼ੇ 'ਚ ਲਿਆ ਗਿਆ ਤੇ ਨੌਜਵਾਨ ਦੇ ਕੋਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।
ਮਾਮਲਾ ਵੇ ਬੱਸ ਅੱਡੇ ਇੱਥੇ ਇਹਨਾਂ ਦਾ ਬੰਦਿਆਂ ਨੇ ਦੱਸਿਆ ਵੀ ਇੱਥੇ ਕੋਈ ਫਾਇਰ ਹੋਇਆ, ਬੰਦਾ ਲਿਆਂਦਾ, ਉਹਨੂੰ ਵੇਖਦੇ ਕੀ ਵੈਰੀਫਾਈ ਕਰਨ ਡਿਆ।
ਕਦ ਨਾਲ ਹੋਇਆ?
ਕਿੱਥੋਂ ਦਾ ਇਹ ਬੰਦਾ?
ਪੁੱਛਦੇ ਅਜੇ ਲੈ ਕੇ ਆਏ ਹੋਣੇ, ਅਜੇ ਕਰਨ ਦੇ ਕਰ ਲੈਣ ਦੇ ਹੋ ਜੇ ਰਾਈਫਲ ਨਹੀਂ ਹੋਇਆ ਅਜੇ।
ਕਦ ਨਾਲ ਹੋਇਆ ਫਿਰ?
ਕਿਹੜੀ ਰਾਈਫਲ ਕਿਹੜੀ?
ਦਨਾਲੀ ਦਨਾਲੀ ਨਾਲ ਹੂੰ
ਨਾਲ
ਤੇ ਉਹ ਤੁਸੀਂ ਕਬਜ਼ੇ ਲੈ ਲਈ ਹੁਣ?
ਪਈ ਅਜੇ ਵੇਖਦੇ ਆ, ਕਰਦੇ ਕਬਜ਼ੇ 'ਚ ਹੀ ਆ।
ਬੰਦਾ ਨਸ਼ੇ 'ਚ ਆ, ਕਿਸ ਤਰ੍ਹਾਂ ਵਾ?
ਵੇਖਦੇ ਅਜੇ ਚੈੱਕ ਕਰਨੇ ਆ ਕਰ।
ਤੁਸੀਂ ਪੁੱਛ ਗਿੱਛ ਕੀਤੀ, ਕੀ ਦੱਸਦਾ ਇਹ?
ਅਜੇ ਨਹੀਂ ਕੀਤੀ, ਅਜੇ ਤੁਸੀਂ ਆ ਕੇ ਨਾਲ ਹੀ ਆਪਣੇ ਮੌਕਾ ਨਹੀਂ ਮਿਲਿਆ, ਅਜੇ ਕਰ ਲੈਂਦੇ।
ਨਹੀਂ, ਇਹ ਫੌਜੀ ਆ, ਕੌਣ ਆ?
ਪਤਾ ਨਹੀਂ, ਪੁੱਛਦੇ ਆ, ਦੱਸਦਾ ਵਾ ਰਿਟਾਇਰ ਫੌਜੀ ਆ।
ਕਿੱਥੋਂ ਦਾ?
ਪੁੱਛਦੇ ਆ ਜੀ। ਬਹਿ ਜਾ ਮੁੰਡਿਆ, ਬਹਿ ਜਾ, ਆਵੇ ਤੁਹਾਡੇ ਸਾਹਮਣੇ ਹੀ ਆ।
ਦੱਸਦੀ ਕਿ ਤਰਨਤਾਰਨ ਦੇ ਬੱਸ ਸਟੈਂਡ ਦੇ ਵਿੱਚ ਇੱਕ ਆਪਣੇ ਆਪ ਨੂੰ ਸਾਬਕਾ ਫੌਜੀ ਕਹਿਣ ਵਾਲੇ ਨੌਜਵਾਨ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ। ਦੱਸਦੀ ਕਿ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਨੇ ਨਿੱਕਾ ਜਿਹਾ ਪੈਗ ਲਾਇਆ ਤੇ ਉਸਨੇ ਗੋਲੀ ਚਲਾਈ ਨਹੀਂ, ਸਗੋਂ ਅਚਾਨਕ ਗੋਲੀ ਚੱਲੀ ਹੈ। ਪਰ ਫਿਲਹਾਲ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਥਾਣੇ ਲਿਜਾਇਆ ਗਿਆ ਹੈ ਤੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਰਵੀ ਖਹਿਰਾ, punjabi lok channel.